ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦੇਸ਼ਾ ਨਿਰਦੇਸ਼ ਹੈ ਜ਼ਿਲ੍ਹੇ ਦੇ ਵਿੱਚ ਵਕ ਵਕ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਸੀ ਤੇ ਅੱਜ ਇਥੇ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਬਾਬਾ ਡੰਡਿਆ ਦਾ ਪੁਲ ਦਾ ਇਥੇ ਨਾਕਾ ਸੀਗਾ ਉੱਥੇ ਪੁਲਿਸ ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ ਇੱਕ ਬਿਨਾ ਨੰਬਰ ਤੋਂ ਜਿਹੜੀ ਸਵਿਫਟ ਗੱਡੀ ਸੀਗੀ ਉਹ ਨਾਕਾਬੰਦੀ ਨੂੰ ਵੇਖ ਕੇ ਉਹਨਾਂ ਨੂੰ ਟਰਨ ਕੀਤਾ ਤੇ ਜਦੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਜੇਸ ਕੀਤਾ ਤਾਂ ਐ ਸਚੂ ਚੌਕਿੰਗ ਚਾਰ ਜਿਹੜੇ ਆਪਨਾ ਕਬੰਦੀ ਦੇ ਪ੍ਰੈਜ਼ੈਂਟ ਸੀ ਤਾਂ ਉਹ ਉਹ ਉਹਨਾਂ ਵੱਲੋਂ ਜਿੱਥੇ ਆਪਾਂ ਹੁਣ ਮੌਕੇ ਤੇ ਖੜੇ ਆ ਇੱਥੇ ਗੱਡੀ ਮੋੜ ਲਈ ਜੀ ਤੇ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਉਹ ਰੁਕਣ ਤੇ ਚੈਕਿੰਗ ਨਾਲ ਕੋਆਪਰੇਟ ਕਰਨ ਜੀ ਪਰ ਉਹਨਾਂ ਨੇ ਜਿਹੜੀ ਉਹਨਾਂ ਦੀ ਗੱਡੀ ਕਿਉਂਕਿ ਸੜਕ ਤੋਂ ਉੱਤਰ ਗਈ ਸੀਗੀ ਉਹਨਾਂ ਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤਾਬਰ ਤੋੜ ਜੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਅ ਕਿਉਂਕਿ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਸੀ ਇੱਕ ਜਿਹੜਾ ਡਰਾਈਵ ਕਰ ਰਿਹਾ ਸੀ ਤੇ ਇੱਕ ਕੋ-ਡਰਾਈਵਰ ਸੀਗਾ ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਸੀਗਾ ਗੁਰਸੇਵਕ ਸਿੰਘ ਇਲੀਅਸ ਬੰਮ ਬਨਾਮ ਰਗਾ ਵਿਅਕਤੀ ਸੀ ਉਹਦੀ ਲੱਤ ਤੇ ਹੁਣੀ ਲੱਗੀ ਉਹਨੂੰ ਇਮੀਡੀਏਟਲੀ ਫਰਸਟ ਏਡ ਦੇ ਲਈ ਹਸਪੀਟਲ ਲੈ ਕੇ ਗਈ ਹੈ ਪੁਲਿਸ ਪਾਰਟੀ ਦੂਜਾ ਜਿਹੜਾ ਬੰਦਾ ਸੀਗਾ ਡਰਾਈਵਰ ਉਹ ਮੌਕੇ ਤੋਂ ਫਰਾਰ ਹੋਇਆ ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਉਹਦੀ ਭਾਲ ਜਾਰੀ ਹੈ ਮੈਂ ਜਿਹੜਾ ਹੈਗਾ ਸੀ ਇਹ ਬੰਮ ਕੇ ਅਟੈਚਮੈਂਟ ਇਹ ਕਿਸ ਦੇ ਨਾਲ ਸੀ ਔਰ ਕੋਈ ਸਾਹਮਣੇ ਆ ਆ ਪਾਇਆ ਕੁਝ ਚੀਜ਼ ਬੰਦੇ ਦੀ ਬੜੀ ਵੱਡੀ ਕ੍ਰਾਈਮਨਲ ਹਿਸਟਰੀ ਹੈ 6 ਦੇ ਤੇ ਪਰਚੇ ਦਰਜ ਨੇ ਜੀ ਜੀ ਨਾਲ ਜੋ ਮਰਡਰ ਅਟੈਂਪਟ ਟੂ ਅ ਮਰਡਰ ਇਨ ਸੈਕਟ 302 ਆਰਮਜ਼ ਐਕਟ ਦੇ ਅਧੀਨ ਦਰਜ ਨੇ ਤੇ ਸਤਨਸ਼ਵਰਾ ਗੈਂਗ ਦੇ ਨਾਲੇ ਪੂਰਾ ਮੈਂਬਰ ਹੈ ਤੇ ক্লোਜ਼ਿੰਗ ਕੋਈ ਮਨੂ ਵੈਪਨ ਵਗਰਾ ਰਿਕਵਰੀ ਹੋਈ ਹੈ ਇਹਦੇ ਕੋਲ ਇਹਨਾਂ ਕੋਲ ਕਿਹੜਾ ਵੈਪਨ ਆਪਣੇ ਕੋਲ ਰਿਕਵਰ ਹੋਇਆ ਹੈ ਅ ਅ ਰਿਕਵਰੀ ਤੋਂ ਬਾਅਦ ਇੱਥੇ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਨੌਕੇ ਤੇ ਸਾਰੇ ਖੜੇ ਆ ਤੇ ਪਰਚਾ ਦਰਜ ਕਰਕੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਠੀਕ